ਮਾਈਆਂ ਦੇ ਬਾਰੇ ਵੀ ਕਹਿ ਦਿੱਤਾ, ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ। ਜਿਨ੍ਹਾਂ ਵਿੱਚ ਰਾਜੇ ਮਹਾਰਾਜੇ ਤੇ ਤੁਸੀਂ ਇਹ ਮਾਈਆਂ ਤੇ ਨਫ਼ਰਤ ਕਰਨ ਵਾਲੇ ਹੋ, ਤੁਸੀਂ ਵੀ ਉਹਨਾਂ ਮਾਈਆਂ ਤੋਂ ਹੀ ਜਨਮੇ ਹੋਏ ਹੋ। ਸੋ ਇਸ ਪ੍ਰਕਾਰ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਨੇ ਕਿਰਪਾ ਕੀਤੀ, ਸਾਰੇ ਜੀਆਂ ਦੀ ਜੋ ਕਲਿਆਣ ਕਰਨੀ ਹੋਈ, ਸਭ ਦੇ ਜੋ ਗੁਰੂ ਹੋਏ ਸੱਚੇ ਪਾਤਸ਼ਾਹ ਜੀ, ਸਾਰਿਆਂ ਦੀ ਕਲਿਆਣ ਕਰਨ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਮਿਹਰਾਂ ਕੀਤੀਆਂ ਹਨ। ਸੋ ਤਾਈਏ ਇਹ ਬਚਨ ਹਨ ਕਿ ਵੇਦ ਕਤੇਬ ਇਸ ਤਰ੍ਹਾਂ ਭਾਈ ਦਿਲ ਕਾ ਫਿਕਰ ਨਾ ਜਾਏ, ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤਾ ਸਾਰ ਨਾ ਜਾਣੀ। ਸਿਧਾਂਤ ਦੀ ਖਬਰ ਨੂੰ ਨਹੀਂ ਉਹ ਜਾਣਦਾ, ਤੱਤ ਜੋ ਵਾਸਤਵ ਸਰੂਪ ਬ੍ਰਹਮ ਹੈ ਉਸ ਦੀ ਖਬਰ ਨਹੀਂ ਜਾਣਦਾ। ਸੋ ਕਰਮ ਅਕਰਮ ਵਿਚਾਰੀਐ ਸ਼ੰਕਾ ਸੁਣ ਵੇਦ ਪੁਰਾਣ, ਸੰਸਾ ਸਭ ਹਿਰਦੈ ਵਸੈ ਕੌਣ ਹਿਰੈ ਅਭਿਮਾਨ। ਇਸ ਵਾਸਤੇ ਧੰਨ ਗੁਰੂ ਸੱਚੇ ਪਾਤਸ਼ਾਹ ਜੀ ਨੇ ਪਵਿੱਤਰ ਬਾਣੀ ਦੀ ਰਚਨਾ khalsa ਜੀ ਕੀਤੀ ਹੈ। ਸੋ ਸ਼ੰਕਾ ਕੀਤੀ ਸੀ ਨਾ, ਜਾ ਕੇ Akbar ਦੇ ਪਾਸ ਸ਼ਿਕਾਇਤ ਕੀਤੀ ਜੀ ਇਹ ਸਤਿਗੁਰੂ ਜੀ ਨੇ ਬੜਾ ਵੱਖਰਾ ਹੀ ਰਾਹ ਤੇ ਬੜਾ ਟੇਢਾ ਰਾਹ ਕੁਰਾਹ ਚਲਾ ਦਿੱਤਾ ਹੈ ਸਾਰਿਆਂ ਦੇ ਤਾਈਂ, ਆਪ ਕੁਰਾਹੀਏ ਹੈ। ਸੋ ਪੁੱਛਿਆ ਕੀ ਕਾਰਨ? ਕਹਿੰਦੇ ਜੀ ਪਹਿਲਾਂ ਤਾਂ ਇਹਨਾਂ ਨੇ ਸਾਰੇ ਤੀਰਥਾਂ ਦੀ ਜਿਹੜਾ ਮਹਾਨਤਾ ਸੀ ਉਹਨੂੰ ਘਟਾ ਦਿੱਤਾ ਹੈ, ਇਹਨਾਂ ਨੇ ਬਾਉਲੀ ਸਾਹਿਬ ਆਪਣਾ ਰਚਿਆ। ਫਿਰ ਇਹ ਕਹਿੰਦੇ ਨੇ ਵੇਦ ਪੁਰਾਣ ਸ਼ਾਸਤਰ ਪੜ੍ਹਨ ਦੀ ਇੰਨੀ ਲੋੜ ਨਹੀਂ, ਕੇਵਲ ਗੁਰੂ ਕੀ ਬਾਣੀ ਪੜ੍ਹੋ ਤੇ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਸੋ ਇੱਕ ਇਹ ਕਹਿੰਦੇ ਨੇ ਕਿ ਅਕਾਲ ਪੁਰਖ ਦੇ ਉਪਾਸਕ ਬਣਾਓ, ਅਸੀਂ ਚੌਂ ਯੁੱਗਾਂ ਦੇ ਗੁਰੂ ਸੀ, ਸਾਡੀ ਉਪਾਸਨਾ ਹੀ ਘਟ ਗਈ ਹੈ। ਇਹ ਕਹਿੰਦੇ ਨੇ ਕਿਸੇ ਦੇਵੀ ਦੇਵਤੇ ਨੂੰ ਨਾ ਮਨਾਓ, ਅਕਾਲ ਪੁਰਖ ਦੇ ਹੁਕਮ ਵਿੱਚ ਹੀ ਆਏ ਹੋਏ ਨੇ ਦੇਵਤੇ ਸਾਰੇ, ਤੇ ਜੇ ਹਾਕਮ ਨੂੰ ਇੱਕ ਨੂੰ ਮੰਨ ਲਿਆ ਤਾਂ ਬਾਕੀ ਆਪੇ ਬਾਕੀਆਂ ਦਾ ਸਤਿਕਾਰ ਹੋ ਗਿਆ। ਇਹ ਕਹਿੰਦੇ ਨੇ ਮੁੱਢ ਨੂੰ ਪਾਣੀ ਪਾ ਦਿਓ, ਸਾਰਾ ਬਿਰਛ ਆਪੇ ਹਰਾ ਭਰਾ ਹੋ ਜਾਵੇਗਾ, ਤੁਸੀਂ ਟਾਹਣੀਆਂ ਤੇ ਪੱਤਰਾਂ ਨੂੰ ਪਾਣੀ ਪਾਉਂਦੇ ਹੋ, ਫਾਇਦਾ ਨਹੀਂ ਹੋਵੇਗਾ। ਸੋ ਇਸ ਪ੍ਰਕਾਰ ਜਦੋਂ ਜਾ ਕੇ ਦੱਸਿਆ, Akbar ਕਹਿਣ ਲੱਗਾ ਮੈਂ ਉਹਨਾਂ ਦਾ ਸ਼ਰਧਾਲੂ ਹਾਂ, ਮੈਂ ਨੰਗੇ ਚਰਨੀ ਉਹਨਾਂ ਦੇ ਚਰਨਾਂ ਵਿੱਚ ਗਿਆ ਸੀ, ਸੋ ਫਿਰ ਵੀ ਮੈਂ ਉਹਨਾਂ ਦੇ ਪਾਸ ਬੇਨਤੀ ਕਰਾਂਗਾ, ਜੇ ਉਹ ਮੈਨੂੰ ਦਰਸ਼ਨ ਦੇਣਗੇ ਤਾਂ ਮੈਂ ਉੱਥੇ ਪਹੁੰਚ ਕੇ ਜਾ ਕੇ ਸਾਰੀ ਇਹ ਦਰਿਆਫਤ ਕਰਾਂਗਾ, ਫਿਰ ਮੈਂ ਕੋਈ ਫੈਸਲਾ ਕਰਾਂਗਾ। ਕਹਿਣ ਲੱਗੇ ਚੰਗਾ। ਸੋ ਤੇ ਸਿੱਧੇ ਲਾਹੌਰ ਵਿੱਚ ਆਇਆ, ਫਿਰ ਮੌਕਾ ਮਿਲਿਆ ਪੰਡਤਾਂ ਲੋਕਾਂ ਨੂੰ ਕਿ ਸ਼ਿਕਾਇਤ ਕਰੀਏ। ਧੰਨ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਦੇ ਪਾਸ ਬੇਨਤੀ ਕਰ ਭੇਜੀ Akbar ਨੇ, ਮਹਾਰਾਜ ਇੱਥੇ ਦਰਸ਼ਨ ਦਿਓ ਤਾਂ ਬੜੀ ਕਿਰਪਾ ਹੈ, ਮੈਨੂੰ ਅਗਾਂਹ ਵਿਹਾਰ ਹੈ, ਮੈਂ ਵਾਪਸ ਹੁਣ ਛੇਤੀ ਨਹੀਂ ਮੁੜ ਸਕਦਾ, ਜੇ ਤੁਸੀਂ ਕਿਰਪਾ ਕਰੋ ਜਾਂ ਕੋਈ ਆਪਣਾ ਮੁਖੀ ਸਿੱਖ ਭੇਜੋ। ਧੰਨ ਸਤਿਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਫਿਰ ਸਤਿਗੁਰੂ ਅਮਰਦਾਸ ਜੀ ਨੇ ਭੇਜਿਆ ਸੀ। ਸੋ ਬੇਨਤੀ ਕੀਤੀ ਸੀ ਨਿਮਰਤਾ ਨਾਲ, ਮਹਾਰਾਜ ਵਿਦਿਆ ਅਸੀਂ ਤਾਂ ਕੋਈ ਪੜ੍ਹੇ ਹੋਏ ਨਹੀਂ, ਇਹੀ ਕਹਿਣਾ ਬਣਦਾ ਸੀ ਨਾ। ਧੰਨ ਗੁਰੂ ਅਮਰਦਾਸ ਜੀ ਕਹਿਣ ਲੱਗੇ ਸੱਜੇ ਮੋਢੇ ਵੱਲ ਤੱਕਿਓ, ਜਿੰਨੀਆਂ ਵਿੱਦਿਆ ਹਨ ਸਭ ਹੱਥ ਜੋੜ ਕੇ ਤੁਹਾਡੇ ਮੂਹਰੇ ਖੜੀਆਂ ਹੋਣਗੀਆਂ, ਜੋ ਚਾਹੇ ਵਰਤ ਲਓ। ਧੰਨ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਜਦੋਂ ਗਏ ਸਭਾ ਵਿੱਚ, ਬੜਾ ਸਤਿਕਾਰ ਕੀਤਾ Akbar ਨੇ, ਬਾਕੀ ਦਿਆਂ ਨੇ ਇਹ ਸਤਿਗੁਰੂ ਜੀ ਦੇ ਭੇਜੇ ਹੋਏ ਮੁਖੀ ਸਿੱਖ ਆਏ ਹਨ। ਚਰਚਾ ਹੋਈ, ਵਿਚਾਰ ਹੋਣ ਤੋਂ ਕਹਿੰਦੇ ਜੀ ਇਹ ਗਾਇਤਰੀ ਦਾ ਪਾਠ ਨਹੀਂ ਕਰਦੇ। ਸਤਿਗੁਰੂ ਜੀ ਕਹਿਣ ਲੱਗੇ ਸੁਣਾਈਏ ਫਿਰ ਗਾਇਤਰੀ ਦਾ ਪਾਠ। ਕਹਿੰਦੇ ਸੁਣਾਓ ਜੀ। ਕਹਿੰਦੇ ਤੁਸੀਂ ਕਹਿੰਦੇ ਹੋ ਕਿ ਗਾਇਤਰੀ ਗੁਪਤ ਜਪਣੀ ਹੈ, ਜੇ ਉੱਚੀ ਪੜ੍ਹੀ ਤਾਂ ਪਾਪ ਲੱਗੇਗਾ ਤੇ ਨਾਲੇ ਉਹਦਾ ਮਹਾਤਮ ਘੱਟ ਜਾਵੇਗਾ। ਫਿਰ ਮਲੇਸ਼ੀਆ ਦੇ ਪਾਸ ਕਦੇ ਨਹੀਂ ਪੜ੍ਹਨੀ। ਇਹ ਹੈ ਤੁਰਕਾਂ ਦੀ ਸਭਾ, ਵੇਖ ਲਓ ਅਸੀਂ ਇੱਥੇ ਉੱਚੀ ਪੜ੍ਹਨ ਲੱਗੇ, ਇਹਦਾ ਪਾਪ ਬਾਹਮਣੋ ਤੁਹਾਨੂੰ। ਸੋ ਉਸ ਮੌਕੇ ਤੇ ਜਿਹਦੇ ਵਿੱਚ ਆਏ ਹੋਏ ਈਰਖਾ ਦੇ ਵਿੱਚ ਕਹਿਣ ਲੱਗੇ ਜੀ ਤੁਸੀਂ ਸੁਣਾਓ ਸਹੀ। ਧੰਨ ਸਤਿਗੁਰੂ ਰਾਮਦਾਸ ਨੇ ਜਦੋਂ ਓਮ ਸ਼ਬਦ ਉਚਾਰਿਆ, ਸੁਣਦਿਆਂ ਸਾਰ ਸਭ ਸੁੰਨ ਮੁੰਨ ਹੋ ਗਏ। ਜਿਵੇਂ ਸਤਿਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਜੈਕਾਰਾ ਜਾ ਕੇ ਬਗਦਾਦ ਵਿੱਚ ਛੱਡਿਆ ਸੀ। ਸੋ ਜੈਕਾਰਾ ਸਭ ਤੋਂ ਪਹਿਲਾਂ, ਜਿੱਥੇ ਕਹਿੰਦੇ ਸੀ ਲੱਖਾਂ ਪਾਤਾਲਾਂ ਪਾਤਾਲ ਲੱਖ ਆਗਾਸਾ ਆਗਾਸ ਕਿਉਂ ਕਿਹਾ ਹੈ, ਫਿਰ ਤੁਸੀਂ ਇੱਕ ਰਾਗ ਦੇ ਵਿੱਚ ਪਾ ਕੇ ਕੀਰਤਨ ਕਿਉਂ ਗਾਇਆ ਹੈ? ਸਰੋਦ ਬੰਦ ਕੀਤਾ ਹੋਇਆ ਮੁਹੰਮਦ ਸਾਹਿਬ ਨੂੰ ਮਨ ਚੰਚਲ ਕਰਨ ਵਾਲਾ। ਇੱਟਾਂ ਮਾਰਨ ਵਾਸਤੇ ਸਤਿਗੁਰੂ ਨਾਨਕ ਸਾਹਿਬ ਨੂੰ ਆਏ, ਸੋ ਹਜ਼ੂਰ ਨੇ ਐਸਾ ਜੈਕਾਰਾ ਛੱਡਿਆ, ਸਤਿ ਸ੍ਰੀ ਅਕਾਲ ਗੁਰਬਰ ਅਕਾਲ। ਇਹ ਬਚਨ ਕਹਿਣ ਤੋਂ ਸੁੰਨ ਮੁੰਨ ਨਗਰੀ ਭਈ ਦੇਖ ਪੀਰ ਭਇਆ ਹੈਰਾਨਾ। ਭਾਈ ਗੁਰਦਾਸ ਸਾਹਿਬ ਜੀ ਨੇ ਫਰਮਾਇਆ ਹੈ, ਸਭ ਦੇ ਹੱਥ ਪੈਰ ਜੜ ਹੋ ਗਏ, ਜ਼ਬਾਨੋਂ ਬੋਲਣ ਤੋਂ ਚੁੱਪ ਹੋ ਗਏ। ਇਸੇ ਪ੍ਰਕਾਰ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜਦੋਂ ਇੰਨਾ ਹੀ ਅੱਖਰ ਉਚਾਰਿਆ, ਸਭ ਸੁੰਨ ਮੁੰਨ ਹੋ ਗਏ, ਪਤਾ ਹੀ ਨਹੀਂ ਕਿਸੇ ਨੂੰ ਕਿੱਥੇ ਬੈਠੇ ਹਾਂ। ਸੋ ਕੁਝ ਕੁ ਸਮੇਂ ਤੋਂ ਬਾਅਦ ਜਿਵੇਂ ਹੋਸ਼ ਆਉਂਦੀ ਹੈ, ਚਰਨੀ ਪੈ ਕੇ ਕਹਿਣ ਲੱਗੇ ਹਾਂ ਮਹਾਰਾਜ ਇਹ ਸਭ ਕੁਝ ਜਾਣਦੇ ਹਨ। ਫਿਰ ਹਰੇਕ ਪ੍ਰਕਾਰ ਕਰਕੇ ਜਦੋਂ ਇਹ ਪੰਡਿਤ ਝੂਠੇ ਹੋਏ, ਉਸ ਮੌਕੇ ਤੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਸੋ ਨਿਮਰਤਾ ਨਾਲ ਬੇਨਤੀ ਕਰ ਭੇਜੀ Akbar ਨੇ, ਮਹਾਰਾਜ ਕਿਰਪਾ ਕਰੋ, ਤੀਰਥ ਯਾਤਰਾ ਆਪ ਲੋਕਾਂ ਦੇ ਉਧਾਰ ਵਾਸਤੇ, ਪ੍ਰਚਾਰ ਵਾਸਤੇ ਜ਼ਰੂਰ ਮੇਰੀ ਬੇਨਤੀ ਕਰਕੇ ਕਰੋ, ਕਿਉਂਕਿ ਤੀਰਥਾਂ ਦੇ ਉੱਪਰ ਇਹ ਸਭ ਲੋਕ ਆਉਂਦੇ ਨੇ, ਉੱਥੇ ਜਾ ਕੇ ਇਹਨਾਂ ਨੂੰ ਸਿੱਧੇ ਰਾਹ ਤੁਸੀਂ ਕਿਰਪਾ ਕਰਕੇ ਪਾਓ। ਤਾਂ ਫਿਰ ਤੀਰਥ ਉਦਮ ਸਤਿਗੁਰ ਕੀਆ ਸਭ ਲੋਕ ਉਧਾਰਨ ਅਰਥ। ਸਾਰੇ ਲੋਕਾਂ ਦੇ ਉਧਾਰ ਕਰਨ ਦੇ ਅਰਥ ਵਾਸਤੇ ਸਤਿਗੁਰੂ ਜੀ ਨੇ ਉਦਮ ਕੀਤਾ ਸੀ। ਤੀਰਥਾਂ ਦੇ ਉੱਪਰ ਜਾ ਜਾ ਕੇ ਚਰਨ ਪਾਏ, ਤੀਰਥ ਯਾਦ ਕਰ ਰਹੇ ਸਨ ਕਿ ਕਦੋਂ ਸਤਿਗੁਰੂ ਸੱਚੇ ਪਾਤਸ਼ਾਹ ਤੁਸੀਂ ਚਰਨ ਸਾਡੇ ਵਿੱਚ ਪਾਓ ਤੇ ਅਸੀਂ ਪਵਿੱਤਰ ਹੋਈਏ। ਸੋ ਇਸ ਪ੍ਰਕਾਰ ਫਿਰ ਤੀ ਸਤਵੇਂ ਤੀਸਰੇ ਪਾਤਸ਼ਾਹ ਮਹਾਰਾਜ ਸਾਹਿਬ ਦੇ ਪਾਸ ਵੀ ਪੰਡਤ ਜੁੜ ਕੇ ਆਏ, ਕਹਿੰਦੇ ਮਹਾਰਾਜ ਤੁਸੀਂ ਦੱਸੋ ਬਾਣੀ ਲਿਖਣ ਦੀ ਲੋੜ ਕੀ ਸੀ, ਕਿਉਂ ਤੁਸੀਂ ਬਾਣੀ ਉਚਾਰੀ? ਜਦੋਂ ਵੇਦ ਸ਼ਾਸਤਰ ਹਨਗੇ, ਤੁਸੀਂ ਦੱਸੋ ਇਹ ਵੇਦਾਂ ਦੇ ਅਨੁਸਾਰ ਬਾਣੀ ਉਚਾਰੇ ਹੋ ਕਿ ਉਲਟ? ਜੇ ਤਾਂ ਅਨੁਸਾਰ ਉਚਾਰੇ ਫਿਰ ਤਾਂ ਵੇਦ ਸਨ ਗਏ, ਜੇ ਉਲਟ ਉਚਾਰਦੇ ਹੋ ਤਾਂ ਫਿਰ ਨਾਸਤਿਕ ਤਾਂ ਦੁਨੀਆ ਆਪਣੇ ਆਪ ਹੀ ਬਣ ਰਹੀ ਹੈ, ਫਿਰ ਲੋੜ ਕੀ ਸੀ ਉਚਾਰਨ ਦੀ? ਹਜ਼ੂਰ ਕਹਿਣ ਲੱਗੇ ਨਾ ਬਾਣੀ ਵੇਦਾਂ ਦੇ ਅਨੁਸਾਰ ਤੇ ਨਾ ਉਲਟ। ਜਿੱਥੇ ਨਿਰਗੁਣ ਦੇ ਉਪਾਸਕ ਉਪਾਸਨਾ ਕਹੀ ਹੈ ਵੇਦ ਵਿੱਚ, ਉੱਥੇ ਬਾਣੀ ਅਨੁਸਾਰ ਹੈ। ਜਿੱਥੇ ਨਾਨਾ ਉਪਾਸਨਾ ਤੇ ਕਰਮਕਾਂਡ ਦੇ ਜਾਲ 'ਚ ਫਸਾਇਆ ਹੋਇਆ, ਉੱਥੇ ਬਾਣੀ ਸੁਤੰਤਰ ਹੈ। ਇਹ ਕਹਿਣ ਤੋਂ ਕਹਿਣ ਲੱਗੇ ਫਿਰ ਵੀ ਸੱਚੇ ਪਾਤਸ਼ਾਹ ਜੀ ਤੁਸੀਂ ਇਹ ਵੇਦ ਵਿੱਦਿਆ ਨੂੰ ਮੁੱਖ ਸਮਝ ਰਿਹਾ ਸੀ। ਹਜ਼ੂਰ ਕਹਿਣ ਲੱਗੇ ਸੋ ਵੇਖੋ ਹੇ ਬ੍ਰਾਹਮਣੋ, ਤੁਸੀਂ ਇਹ ਦੱਸੋ ਕਿ ਧਰਤੀ ਦੇ ਵਿੱਚ ਪਾਣੀ ਸਾਰੇ ਥਾਵਾਂ ਤੇ ਨਹੀਂ ਹੈ? ਹਾਂ ਮਹਾਰਾਜ ਹੈ ਜ਼ਰੂਰ। ਫਿਰ ਧਰਤੀ ਦੇ ਵਿੱਚ ਪਾਣੀ ਹੁੰਦਿਆਂ ਤੋਂ ਜੇ ਵਰਖਾ ਨਾ ਪਵੇ ਤਾਂ ਖੇਤੀਆਂ ਸੁੱਕ ਕਿਉਂ ਜਾਂਦੀਆਂ? ਸੋ ਕਹਿੰਦੇ ਜੀ ਹਜ਼ੂਰ ਸੱਚੇ ਪਾਤਸ਼ਾਹ ਕਹਿਣ ਲੱਗੇ ਜੀ ਕਿਸੇ ਨੇ ਖੂਹ ਪੱਟਿਆ ਹੋਵੇ, ਖੂਹ ਪੱਟ ਕੇ ਹਲਟ ਲਾਇਆ ਹੋਵੇ, ਉਸ ਦੇ ਵਿੱਚੋਂ ਜੇ ਉਹ ਯਤਨ ਕਰੇ ਤਾਂ ਆਪਣੇ ਕਿਆਰੇ ਸਿੰਜ ਲਵੇਗਾ, ਜਾਂ ਬਹੁਤੀ ਕਿਸੇ ਦੀ ਮਿੰਨਤ ਮੰਨ ਕੇ ਇੱਕ ਦੋ ਗੁਆਂਢੀਆਂ ਦੇ ਵਿੱਚ ਸਿੰਜ ਦੇਵੇਗਾ, ਬਾਕੀ ਤਾਂ ਸਾਰੇ ਖੁਸ਼ਕ ਹੀ ਰਹਿੰਦੇ ਹਨ। ਕਹਿੰਦੇ ਹਾਂ ਜੀ। ਹਜ਼ੂਰ ਕਹਿੰਦੇ ਜੇ ਮੀਂਹ ਪੈ ਜਾਵੇ ਫਿਰ ਤਾਂ ਜੀ ਸਭ ਥਾਵਾਂ ਤੇ ਹਰਿਆਵਲਤਾ ਹੋ ਜਾਂਦੀ ਹੈ। ਹਜ਼ੂਰ ਕਹਿਣ ਲੱਗੇ ਤੁਹਾਡੀ ਵੇਦ ਵਿੱਦਿਆ ਖੂਹ ਦੇ ਪਾਣੀ ਦੀ ਨਿਆਈ ਹੈ ਤੇ ਗੁਰੂ ਕੀ ਬਾਣੀ ਬੱਦਲ ਦੀ ਨਿਆਈ ਹੈ। ਹਜ਼ੂਰ ਨੇ ਬਚਨ ਕੀਤੇ, ਜੈਸੀ ਧਰਤੀ ਉੱਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮੱਧੇ ਪਾਣੀ ਨਹੀਂ, ਜੈਸੇ ਧਰਤੀ ਮੱਧੇ ਪਾਣੀ ਪ੍ਰਗਾਸਿਆ, ਵਿਣ ਪਗਾ ਵਰਸਤ ਫਿਰਾਹੀ। ਬਾਬਾ ਤੂੰ ਐਸੇ ਭਰਮ ਚੁਕਾਹੀ। ਕਹਿੰਦੇ ਵੇਖੋ ਜੈਸੇ ਜੈਸੀ ਧਰਤੀ ਉੱਪਰ ਮੇਘਲਾ ਬਰਸਤ ਹੈ, ਜਿਵੇਂ ਧਰਤੀ ਦੇ ਉੱਪਰ ਬੱਦਲ ਵਰਦਾ ਉਹਦੀ ਜ਼ਰੂਰਤ ਹੁੰਦੀ ਹੈ। ਕਿਆ ਧਰਤੀ ਮੱਧੇ ਪਾਣੀ ਨਹੀਂ, ਕਿ ਧਰਤੀ ਦੇ ਵਿੱਚ ਪਾਣੀ ਥੱਲੇ ਨਹੀਂ, ਸਭ ਥਾਵਾਂ ਤੇ ਪਾਣੀ ਹੈ, ਫਿਰ ਲੋੜ ਕੀ ਪੈ ਗਈ? ਸੋ ਕਹਿੰਦੇ ਜੀ ਜ਼ਰੂਰਤ ਹੈ ਕਿਉਂਕਿ ਥੱਲੇ ਦਾ ਪਾਣੀ ਪੂਰਾ ਅਸਰ ਨਹੀਂ ਕਰਦਾ, ਇਸ ਵਾਸਤੇ ਫਿਰ ਖੂਹ ਕੱਢਣੇ ਪੈਂਦੇ ਹਨ। ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਜੈਸੇ ਧਰਤੀ ਮੱਧੇ ਪਾਣੀ ਪ੍ਰਗਾਸਿਆ, ਜਿਵੇਂ ਧਰਤੀ ਦੇ ਵਿੱਚੋਂ ਯਤਨ ਕਰਨ ਤੋਂ ਪਾਣੀ ਪ੍ਰਗਟ ਕਰੀਦਾ ਹੈ, ਕੱਢਦੇ ਹਨ ਲੋਕੀ, ਪਰ ਉਹ ਬਿਨ ਪਗਾ, ਉਹ ਪੈਰਾਂ ਤੋਂ ਬਿਨਾਂ ਉਹ ਪਾਣੀ ਤੁਰ ਕੇ ਦੂਰ ਨਹੀਂ ਜਾਂਦਾ। ਹਲਟ ਦਾ ਪਾਣੀ, ਟਿਊਬਵੈੱਲਾਂ ਦਾ ਪਾਣੀ ਅੱਜ ਕੱਲ੍ਹ ਨਿਕਲ ਆਇਆ, ਭਲਾ ਕਿੱਥੋਂ ਤੱਕ ਤੁਰ ਕੇ ਚਲਾ ਜਾਵੇਗਾ? ਅੱਧ ਮੀਲ ਚਲਾ ਜਾਵੇਗਾ, ਮੀਲ ਚਲਾ ਜਾਵੇਗਾ, ਦੂਰ ਨਹੀਂ ਜਾਵੇਗਾ। ਇਸੇ ਪ੍ਰਕਾਰ ਹਜ਼ੂਰ ਸੱਚੇ ਪਾਤਸ਼ਾਹ ਨੇ ਕਿਹਾ ਕਿ ਵੇਖੋ ਹੇ ਪੰਡਤ ਲੋਕੋ, ਇਹ ਵੇਦ ਵਿੱਦਿਆ ਜੋ ਹੈ, ਇਹ ਖੂਹ ਦੇ ਪਾਣੀ ਦੀ ਨਿਆਈ ਹੈ। ਠੀਕ ਹੈ, ਇਸ ਦੇ ਵਿੱਚ ਗਿਆਨ ਪਰ ਲੱਭਦਾ ਕਿਸੇ ਕਿਸੇ ਭਾਗਾਂ ਵਾਲੇ ਨੂੰ ਬੜਾ ਯਤਨ ਕਰਨ ਤੋਂ। ਉਹ ਜਿਵੇਂ ਬਠਿੰਡੇ ਵਾਲੇ ਦੀ ਧਰਤੀ ਦੇ ਵਿੱਚ ਖੂਹ ਪੱਟਣ ਲੱਗਿਆ ਬੜਾ ਯਤਨ ਕਰਨਾ ਪੈਂਦਾ, ਪਹਿਲਾਂ ਬਹੁਤ ਯਤਨ ਕਰਨ ਤੋਂ ਮੁਸ਼ਕਲ ਦੇ ਨਾਲ ਉਹ ਖੂਹ ਪੱਟਿਆ ਜਾਂਦਾ ਹੈ। ਇਸੇ ਪ੍ਰਕਾਰ ਤੁਹਾਡੀ ਵੇਦ ਵਿੱਦਿਆ ਪੜ੍ਹਨ ਵਾਸਤੇ ਪਤਾ ਜ਼ਰੂਰਤ ਕਿੰਨੀ ਹੈ। ਪਹਿਲਾਂ ਤਾਂ ਅਕਲ ਚੰਗੀ ਹੋਵੇ, ਚੰਗੀ ਅਕਲ ਵਾਲਾ ਫਿਰ ਬਾਰਾਂ ਸਾਲ ਸਿੱਖਿਆ, ਕਲਪ, ਨਿਰੁਕਤ, ਜੋਤਿਸ਼, ਪਿੰਗਲ ਤੇ ਵਿਆਕਰਨ, ਇਹ ਛੇ ਅੰਗ ਹਨ ਵੇਦ ਦੇ। ਪਹਿਲਾਂ ਇਹ ਬਾਰਾਂ ਸਾਲਾਂ ਵਿੱਚ ਪੜ੍ਹੇ, ਫਿਰ ਮਸਾਂ ਕਿਤੇ ਅਧਿਕਾਰੀ ਬਣਦਾ ਹੈ ਵੇਦ ਵਿੱਦਿਆ ਪੜ੍ਹਨ ਦਾ। ਹਾਲੇ ਅਧਿਕਾਰੀ ਬਣਿਆ, ਤਾਲਬ ਇਲਮ ਵੀ ਬਣਿਆ, ਵਿਦਿਆਰਥੀ ਬਣਿਆ, ਹਾਲੇ ਬਾਰਾਂ ਸਾਲ ਇਹ ਛੇ ਅੰਗ ਜੇ ਪੜ੍ਹ ਲਵੇ, ਉਸ ਤੋਂ ਬਾਅਦ ਬਾਰਾਂ ਸਾਲ ਫਿਰ ਪੜ੍ਹੇ, ਫਿਰ ਪੜ੍ਹ ਕੇ ਕਿਤੇ ਜੇ ਉਹ ਵੀ ਕੁਸ਼ਲ ਹੋਵੇ ਚੰਗੀ ਤਰ੍ਹਾਂ, ਜਿਸ ਦੀ ਅਕਲ ਠੀਕ ਹੋਵੇ, ਸਮਝਦਾਰ ਹੋਵੇ, ਫਿਰ ਉਹ ਬਾਰਾਂ ਸਾਲਾਂ ਦੇ ਵਿੱਚ ਉਹ ਵੇਦ ਵਿੱਦਿਆ ਪੜ੍ਹੇ, ਜੀ ਬਾਣੀ ਪੜ੍ਹੀ ਗਏ।